Jai sai ji ਸਾਰਿਆਂ ਨੂੰ। ਅੱਜ ਦੇ ਵਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਆ। ਬਾਕੀ ਆਪਾਂ ਮਾਰਨਿੰਗ ਦੇ ਵੱਜ ਗਏ ਸਵਾ ਚਾਰ ਦਾ, ਦਰਬਾਰ ਲਈ ਨਿਕਲ ਚੁੱਕੇ ਆ। ਕਰਵਾਉਂਦੇ ਆ ਤੁਹਾਨੂੰ ਦਰਬਾਰ ਦੇ ਦਰਸ਼ਨ। ਮੈਂ ਆਸਾਂ ਲੈ ਕੇ ਆਈਆਂ, ਮੈਨੂੰ ਖਾਲੀ ਅੱਜ ਨਾ ਮੋੜੀ, ਸਾਈਆਂ ਮੇਰਾ ਮਾਣ ਨਾ ਤੋੜੀ, ਸਾਈਆਂ ਮੇਰਾ ਮਾਣ ਨਾ। ਗਾਇਸ, ਚਾਰ ਵੱਜ ਕੇ ਬਾਰਾਂ ਮਿੰਟ ਹੋ ਗਏ। ਪੂਰੇ ਚਾਰ ਵਜੇ ਨਿਕਲੇ ਸੀ, ਚਾਰ ਦਸ ਤੇ ਨਕੋਦਰ ਪਹੁੰਚ ਗਏ ਆਪਾਂ। ਹੁਣ ਅਸੀਂ ਆਰਾਮ ਨਾਲ ਕਵਾਲੀ ਸੁਣ ਕੇ ਜਾ ਰਹੇ ਆ।
ਸਾਡੇ ਸਰਕਾਰ ਰਜੇਸ਼ ਭੱਲਾ ਸਾਹਿਬ, ਵਾਹ ਜੀ ਵਾਹ।
ਪੂਰੇ ਸਾਢੇ ਚਾਰ ਦਰਬਾਰ 'ਚ।
ਉਸਤਾਦ ਜੀ, ਬਾਬਾ ਜੀ ਰਜੇਸ਼ ਭੱਲਾ ਸਾਹਿਬ, ਸ਼ੁਕਰਗੁਜ਼ਾਰ। ਸਾਹਿਬ ਭਾਈ ਰਕੇਸ਼ ਭੱਲਾ ਸਾਹਿਬ, ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰੋ। ਹਾਏ ਹਾਏ, ਸ਼ੁਕਰਗੁਜ਼ਾਰ। ਸਾਈਂ ਜੀ ਦੇ ਪਾਕ ਆਸਤਾਨੇ ਤਸ਼ਰੀਫ ਲੈ ਕੇ ਆਏ ਨੇ ਰਕੇਸ਼ ਭੱਲਾ ਸਾਹਿਬ। ਪਾਕ ਆਸਤਾਨਾ ਦਰਬਾਰ ਬਾਬਾ ਮੁਰਾਦ ਸ਼ਾਹ ਸਰਕਾਰ, ਬਾਬਾ ਲਾਡੀ ਸ਼ਾਹ ਸਰਕਾਰ। ਹੈਪੀ ਹੈਪੀ ਰਾਏ ਕੋਟੀ ਸਾਹਿਬ, ਹਾਂ, ਕੀ ਬਾਤ ਹੈ। ਉਹਨਾਂ ਦੀ ਸ਼ਾਹ ਦੇ ਨਾਲ ਪਰੀਤਾਂ ਲੱਗੀਆਂ ਨੇ, ਉਹਨਾਂ ਦੀ ਸ਼ਾਹ ਦੇ ਨਾਲ ਪਰੀਤਾਂ ਲੱਗੀਆਂ ਨੇ, ਪਰੀਤਾਂ ਲੱਗੀਆਂ ਨੇ, ਲੱਗਦਾ ਵੀ ਸੋਹਣਾ ਕੋਈ ਹੋਰ। ਲਾਡੀ ਸ਼ਾਹ ਦੇ ਨਾਲ ਪਰੀਤਾਂ ਲੱਗੀਆਂ, ਕਿਸਮਤ ਦੀ ਬੁੱਢੀ ਦੀ ਉਹ ਮੇਰੀ ਬਣ ਗਈ ਏ, ਲਾਡੀ ਸ਼ਾਹ ਦੇ ਹੱਥ ਵਿੱਚ ਡੋਰ।
ਸੰਗਤ ਸਾਰੀ ਸੁੱਤੀ ਹੋਈ ਆ।
ਦੇਣੀ ਆ।
ਇਕੱਤੀ ਡਿਗਰੀ ਆ ਹਲੇ, ਅੱਧੀ ਦੇ ਲੋ।
ਦੁਪਹਿਰ ਦੇ ਟਾਈਮ ਕੀ ਹੁੰਦਾ ਹੋਣਾ? ਗਾਇਸ, ਅੱਜ ਅੰਦਰ ਇੰਨੀ ਗਰਮੀ ਸੀ ਨਾ, ਸਵੇਰ ਦਾ ਹਾਲੇ ਟਾਈਮ ਆ, ਮਾਰਨਿੰਗ ਦੇ ਸਾਢੇ ਪੰਜ ਵਜੇ ਆ, ਤਾਂ ਬੁਰਾ ਹਾਲ ਸੀ ਗਰਮੀ ਨਾਲ।
ਨਹੀਂ, ਉਹ ਅੰਦਰ ਜਾਣ ਲੱਗੇ ਠੀਕ ਆ, ਅੰਦਰ ਹਿਸਾਬ ਨਾਲ ਬਾਹਰ। ਉਹ ਕੱਢ ਲਾ ਤੂੰ ਫੋਨ ਐ ਕਰਾਉਣਾ।